DD Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਪ੍ਰੋਗਰਾਮ Aaj Di Gal ਦੇ ਵਿੱਚ ਸਵਾਗਤ। ਪ੍ਰੋਗਰਾਮ Aaj Di Gal ਦੇ ਵਿੱਚ ਅਸੀਂ ਹਰ ਵਾਰ ਇੱਕ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੁੰਦੇ ਹਾਂ ਤੇ ਅੱਜ ਦਾ ਜਿਹੜਾ ਸਾਡਾ ਵਿਸ਼ਾ ਹੈ ਉਹ ਹੈ ਅੰਤਰਰਾਸ਼ਟਰੀ ਯੋਗ ਦਿਵਸ 2025, ਭਲਾਈ ਲਈ ਇੱਕ ਦਹਾਕੇ ਦਾ ਜਸ਼ਨ। ਯਾਨੀ ਕਿ ਭਲਾਈ ਦੇ ਲਈ ਯੋਗ ਦੇ ਦੁਆਰਾ ਜਿਹੜੇ ਕੰਮ ਕੀਤੇ ਗਏ ਨੇ, ਉਹਦਾ ਅਸੀਂ ਜਸ਼ਨ ਮਨਾਵਾਂਗੇ। ਤੇ ਇਸ ਜਸ਼ਨ ਮਨਾਉਣ ਦੇ ਲਈ ਸਾਡੇ ਸਟੂਡੀਓ ਵਿੱਚ ਹਰ ਵਾਰ ਦੀ ਤਰ੍ਹਾਂ ਮਹਿਮਾਨ ਹਾਜ਼ਰ ਨੇ, ਯੋਗ ਮਾਹਰ ਸਾਡੇ ਅੱਜ ਸਟੂਡੀਓ ਵਿੱਚ ਹਾਜ਼ਰ ਨੇ। ਮੈਂ ਤੁਹਾਨੂੰ ਦੱਸ ਦਵਾਂ ਕਿ ਜਿਹੜੇ ਸਾਡੇ ਮੇਰੇ ਨਾਲ ਬੈਠੇ ਹੋਏ ਨੇ ਸੀਟ ਦੇ ਕੁਰਸੀ ਦੇ ਨਾਲ, ਉਹਨਾਂ ਦਾ ਨਾਮ ਹੈ ਜੀ ਸ਼ੈਲੇਸ਼ ਜੈਨ, ਜੋ ਯੋਗ ਮਾਹਰ ਨੇ ਤੇ ਵੱਖੋ ਵੱਖਰੇ ਬਿਜ਼ਨਸ ਚਲਾਉਣ ਦੇ ਨਾਲ ਨਾਲ ਵੀ ਇਹ ਜਿਹੜਾ ਆਪਣਾ ਯੋਗ ਦੇ ਨਾਲ ਜੁੜੇ ਹੋਏ ਨੇ। ਤੇ ਇਹਨਾਂ ਦੇ ਨਾਲ ਹੀ ਜਿਹੜੇ ਬੈਠੇ ਹੋਏ ਨੇ ਜੈ ਮਿੱਤਲ ਜੀ, ਜੋ ਇੱਕ ਬਿਜ਼ਨਸਮੈਨ ਨੇ ਤੇ ਯੋਗ ਦੇ ਪ੍ਰਤੀ ਇਹਨਾਂ ਦਾ ਝੁਕਾਅ ਇੰਨਾ ਹੈ ਕਿ ਇਹ ਹੁਣ ਲੋਕਾਂ ਨੂੰ ਵੀ ਕੈਂਪ ਦੁਆਰਾ, ਯੋਗ ਕੈਂਪ ਲਗਾ ਕੇ ਵੀ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ। ਤੁਹਾਡਾ ਦੋਨਾਂ ਦਾ ਸਾਡੇ ਸਟੂਡੀਓ 'ਚ ਬਹੁਤ ਬਹੁਤ ਸਵਾਗਤ ਜੀ।
ਸ਼ੁਕਰੀਆ ਜੀ।
ਸ਼ੁਕਰੀਆ।
ਸ਼ੈਲੇਸ਼ ਜੀ, ਤੁਸੀਂ ਜਦੋਂ ਯੋਗ ਸ਼ੁਰੂ ਕੀਤਾ, ਸਭ ਤੋਂ ਪਹਿਲਾਂ ਤਾਂ ਇਹੀ ਹੈ, ਯੋਗ ਹੈ ਕੀ? ਕੱਲਾ ਆਸਨ ਕਰ ਲੈਣਾ ਹੀ ਯੋਗ ਹੈ ਜਾਂ ਸਾਹ ਨੂੰ ਆਪਣੇ ਸਾਧ ਲੈਣਾ ਯੋਗ ਹੈ? ਤੇ ਯੋਗ ਹੈ ਕੀ? ਤੇ ਇਹਦੇ ਨਾਲ ਇੱਕ ਹੋਰ ਕਿ ਸਾਨੂੰ ਅੰਤਰਰਾਸ਼ਟਰੀ ਯੋਗ ਦਿਵਸ ਮਨਾਉਣ ਦੀ ਲੋੜ ਕਿਉਂ ਪਈ? ਕਿਉਂਕਿ 2014 ਦੇ ਵਿੱਚ ਯੂਨਾਈਟਿਡ ਨੇਸ਼ਨ ਦੇ ਵਿੱਚ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਆਪਣੇ ਭਾਸ਼ਣ ਦੇ ਵਿੱਚ ਕਿਹਾ ਸੀ ਕਿ ਅਸੀਂ 21 ਜੂਨ ਨੂੰ ਹਰ ਸਾਲ ਅੰਤਰਰਾਸ਼ਟਰੀ ਯੋਗ ਦਿਵਸ ਮਨਾਉਣ ਦੀ ਜਿਹੜੀ ਉਹਨਾਂ ਨੇ ਗੱਲ ਰੱਖੀ ਸੀ, ਤੇ ਉਸ ਤੋਂ ਬਾਅਦ ਯਾਨੀ 2015, ਸਾਲ 2015 ਦੇ ਵਿੱਚ ਇਸ ਦੀ ਸ਼ੁਰੂਆਤ ਹੋ ਜਾਂਦੀ ਹੈ। ਅੰਤਰਰਾਸ਼ਟਰੀ ਯੋਗ ਦਿਵਸ ਦੇ ਤੌਰ ਤੇ ਅਸੀਂ ਹਰ ਸਾਲ 21 ਜੂਨ ਨੂੰ ਮਨਾਉਂਦੇ ਹਾਂ। ਤੇ ਇਹ ਯੋਗ ਦਿਵਸ ਮਨਾਉਣ ਦੀ ਸਾਨੂੰ ਲੋੜ ਕਿਉਂ ਪਈ, ਸ਼ੈਲੇਸ਼ ਜੀ?
ਧੰਨਵਾਦ, ਧੰਨਵਾਦ ਕਰਦੇ ਹਾਂ ਤੁਹਾਡਾ ਸਰ ਬਹੁਤ ਬਹੁਤ, ਰਮਾ ਸ਼ੰਕਰ ਜੀ, ਤੇ ਤੁਹਾਡੇ ਪੂਰੇ Doordarshan ਪਰਿਵਾਰ ਦਾ, ਜਿਹੜੇ ਯੋਗ ਨੂੰ ਅੱਗੇ ਵਧਾ ਰਹੇ ਨੇ। ਤੇ ਮੈਂ ਇੱਥੇ ਕਹਿਣਾ ਚਾਹਾਂਗਾ ਸਰ, ਅੱਜ ਦੀ ਤਰੀਕ ਨੂੰ ਜੇ ਅਸੀਂ ਦੇਖੀਏ, ਹਰ ਘਰ 'ਚ ਬਿਮਾਰੀਆਂ, ਛੋਟੇ ਛੋਟੇ ਬੱਚੇ ਨਿਆਣੇ ਜਿਹੜੇ ਹੈਗੇ, ਉਹ ਉਹਨਾਂ ਤੋਂ ਲੈ ਕੇ ਵੱਡੇ ਤੱਕ ਲੋਕੀ ਬਿਮਾਰ ਹੈਗੇ। ਤੇ ਇਹਦਾ ਹੱਲ ਕੀ ਹੈਗਾ? ਇਹਦੇ ਵਾਸਤੇ ਸਾਡੇ ਜਿਹੜੇ ਰਿਸ਼ੀ ਮੁਨੀ ਹੋਏ, ਉਹਨਾਂ ਨੇ ਸਾਨੂੰ ਯੋਗ ਦਿੱਤਾ। ਤੇ ਉਹ ਜਿਹੜਾ ਯੋਗ ਹੈਗਾ, ਉਹ ਯੋਗ ਕੱਲਾ, ਤੁਸੀਂ ਪੁੱਛਿਆ ਆਸਨ, ਉਹ ਕੱਲੇ ਆਸਨ ਨਹੀਂ ਹੈਗੇ, ਲੇਕਿਨ ਸ਼ੁਰੂਆਤ ਆਸਨਾਂ ਤੋਂ ਹੀ ਹੁੰਦੀ ਹੈ। ਤੇ ਨਾਲ ਸ਼ਵਾਸਾਂ ਨੂੰ ਸਾਧਨਾ, ਇਹ ਵੀ ਯੋਗ ਹੈਗਾ। ਤੋ ਯੋਗ ਸਾਨੂੰ ਸਵਯੰ ਨਾਲ ਜੋੜਦਾ ਹੈ। ਸਭ ਤੋਂ ਪਹਿਲਾਂ ਅੱਜ ਦੀ ਜਿਹੜੀ ਕਮੀ ਹੈਗੀ, ਲੋਕ ਆਪਣੇ ਨਾਲ ਹੀ ਨਹੀਂ ਜੁੜੇ।
ਤੇ ਆਪਣੇ ਨਾਲ ਜੁੜਨਾ, ਆਪਣੇ ਆਪ ਨੂੰ ਆਪਣੇ ਸੇ ਜੋੜਨਾ, ਇਹ ਯੋਗ ਹੈਗਾ। ਯੋਗ ਕਹਿੰਦਾ ਜੁੜਨਾ, ਤੋ ਜੁੜਨਾ ਬਹੁਤ ਜ਼ਰੂਰੀ ਹੈ। ਤੋ ਉਹਦੇ ਲਈ ਆਸਨ ਹੋ ਗਏ, ਪ੍ਰਾਣਾਯਾਮ ਹੋ ਗਿਆ, ਸ਼ਵਾਸਾਂ ਦੇ ਰਾਹੀਂ ਆਪਣੇ ਆਪ ਨੂੰ ਸਵਸਥ ਰੱਖਣੇ ਦੀ ਕਲਾ, ਜੀਵਨ ਜੀਣ ਦੀ ਜਿਹੜੀ ਕਲਾ ਹੈਗੀ, ਜਿਹੜੀ ਸਾਡੇ ਭਾਰਤ ਵਰਸ਼ ਦੀ ਸੰਸਕ੍ਰਿਤੀ ਹੈਗੀ, ਉਹ ਯੋਗ ਹੈਗੀ। ਤੇ ਯੋਗ ਸਾਨੂੰ ਜ਼ਰੂਰੀ ਕਰਨਾ ਚਾਹੀਦਾ। ਤੇ ਇਹਦੇ ਲਈ ਅਸੀਂ ਪ੍ਰਧਾਨ ਮੰਤਰੀ ਮੋਦੀ ਜੀ ਦਾ, ਜਿਨ੍ਹਾਂ ਨੇ ਪੂਰੇ ਯੂਐਨ ਨੇਸ਼ਨ ਦੇ ਵਿੱਚ ਇਹ ਸੰਯੁਕਤ ਰਾਸ਼ਟਰ ਦੇ ਵਿੱਚ ਪ੍ਰਸਤਾਵ ਰੱਖਿਆ ਤੇ ਉਹਨੂੰ ਪਾਰਿਤ ਕਰਾਇਆ, ਸਾਰੇ ਹੁਣ ਅੱਜ ਪੂਰਾ ਵਿਸ਼ਵ ਇਹਨੂੰ ਮਨਾ ਰਿਹਾ ਹੈ। ਤੋ ਇਹਦੇ ਲਈ ਵੀ ਅਸੀਂ ਪ੍ਰਧਾਨ ਮੰਤਰੀ ਜੀ ਦਾ ਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਤੇ ਅਸੀਂ ਵੀ ਇਸ ਯੋਗ 'ਚ ਸ਼ਾਮਿਲ ਹੈਗੇ, ਅਸੀਂ ਵੀ ਲੋਕਾਂ ਨੂੰ ਜਾਗਰੂਕ ਕਰਨ ਲਈ ਹਾਜ਼ਰ ਹੈਗੇ।
ਜੈ ਮਿੱਤਲ ਜੀ, ਇਹਨਾਂ ਨੇ ਗੱਲ ਕੀਤੀ ਕਿ ਭਾਰਤ ਯਾਨੀ ਕਿ ਆਪਾਂ ਪਹਿਲੋਂ ਵੀ ਯੋਗ ਕਰਦੇ ਰਹੇ ਹਾਂ, ਪਰ ਕੌਮਾਂਤਰੀ ਪੱਧਰ ਤੇ ਜਿਹੜਾ ਪਲੇਟਫਾਰਮ ਤੇ ਅਸੀਂ ਯੋਗ ਨੂੰ ਮੁੜ ਸੁਰਜੀਤ ਕੀਤਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਯਾਨੀ ਕਿ ਮੁੜ ਸੁਰਜੀਤ ਹੋਇਆ ਸਾਡਾ ਯੋਗ।
ਦੇਖੋ ਜੀ, ਜਿਹੜੀ ਭਾਰਤੀ ਪਰੰਪਰਾ, ਸੰਸਕ੍ਰਿਤੀ, ਧਰੋਹਰ ਯੋਗ ਸਾਨੂੰ ਰਿਸ਼ੀ ਮੁਨੀਆਂ ਨੇ ਦਿੱਤਾ, ਇਸ ਦੀ ਪਹਿਲਾਂ ਇੰਨੀ ਲੋੜ ਨਹੀਂ ਸੀ, ਇੰਨਾ ਪ੍ਰਚਾਰ ਪ੍ਰਸਾਰ ਨਹੀਂ ਹੋਇਆ। ਲੋਕੀ ਆਪਣੇ ਸਤਰ ਤੇ ਖੁਸ਼ ਸੀਗੇ, ਉਹ ਮਿਹਨਤ ਕਰਦੇ ਸੀ, ਖੇਤਾਂ 'ਚ ਜਾਂਦੇ ਸੀ, ਉਹਨਾਂ ਨੂੰ ਇਸ ਚੀਜ਼ ਦੀ ਲੋੜ ਯੋਗ ਦੀ ਘੱਟ ਸੀ। ਜਿੱਦਾਂ ਜਿੱਦਾਂ ਸਾਡੀ ਇੰਡਸਟਰੀਲਾਈਜੇਸ਼ਨ ਹੋਈ, ਜਿੱਦਾਂ ਜਿੱਦਾਂ ਅਸੀਂ ਮਾਨਸਿਕ ਰੂਪ ਤੇ ਕੰਪਿਊਟਰਾਈਜੇਸ਼ਨ ਹੋਈ, ਤੇ ਸਾਨੂੰ ਇਸ ਦੀ ਲੋੜ ਇਸ ਕਰਕੇ ਜ਼ਿਆਦਾ ਪੈਣ ਲੱਗ ਪਈ ਕਿ ਸਾਡਾ ਸਰੀਰਕ ਕੋਈ ਕੰਮ ਨਹੀਂ ਅਸੀਂ ਕਰਦੇ, ਸਾਰੀ ਮਸ਼ੀਨਾਂ ਕੰਮ ਕਰ ਲੈਂਦੀਆਂ। ਤੇ ਅਸੀਂ ਮਾਨਸਿਕ ਸਤਰ ਤੇ ਪੜ੍ਹਾਈ ਇੰਨੀ ਹੋ ਗਈ, ਕੰਪੀਟੀਸ਼ਨ ਇੰਨਾ ਹੋ ਗਿਆ, ਚਿੰਤਾ, ਤਣਾਅ, ਅਵਸਾਦ ਪੂਰੇ ਵਿਸ਼ਵ 'ਚ ਬਹੁਤ ਜ਼ਿਆਦਾ ਫੈਲ ਗਿਆ। ਤੇ ਇਸ ਕਰਕੇ ਯੋਗ ਦੀ ਜਿਹੜੀ ਲੋੜ ਹੈ, ਜਿਹੜਾ ਪਹਿਲਾਂ ਯੋਗ ਹੁੰਦਾ ਸੀ ਬਹੁਤ ਘੱਟ ਸਤਰ ਤੇ ਹੁੰਦਾ ਸੀ, ਹੁਣ ਯੋਗ ਬਹੁਤ ਵੱਡੇ ਸਤਰ ਤੇ ਹੋਣ ਲੱਗ ਪਿਆ, ਪੂਰੇ ਵਿਸ਼ਵ ਨੇ ਇਹਨੂੰ ਅਪਣਾ ਲਿਆ। ਲੋੜ ਸੀਗੀ ਤਾਂ ਉਹਨਾਂ ਨੇ ਅਪਣਾਇਆ, ਉਹਨਾਂ ਨੇ ਇਹਨੂੰ 10 ਸਾਲ ਯੂਜ਼ ਕੀਤਾ, ਇਸ ਰਸਤੇ ਤੇ ਚੱਲੇ। ਜਦ ਇਸ ਰਸਤੇ ਤੇ ਚੱਲੇ, ਉਹਨਾਂ ਨੇ ਆਪਣੇ ਲਾਈਫ ਸਟਾਈਲ 'ਚ, ਆਪਣੇ ਜੀਵਨ ਤੇ ਫਰਕ ਦੇਖਿਆ, ਆਪਣੀ ਖੁਸ਼ੀ 'ਚ ਵੱਧਦੇ ਦੇਖਿਆ, ਆਨੰਦ ਪ੍ਰਾਪਤ ਕੀਤਾ, ਤਾਂ ਉਹਨਾਂ ਨੇ ਇਸ ਯੋਗ ਨੂੰ ਅਪਣਾਇਆ, ਜਿਹਦਾ ਹੁਣ ਪ੍ਰਚਾਰ ਪ੍ਰਸਾਰ ਹੋ ਰਿਹਾ।
ਜੀ, ਯੋਗ ਦੀ ਯਾਤਰਾ ਲਗਾਤਾਰ ਵੱਧਦੀ ਜਾ ਰਹੀ ਹੈ ਤੇ ਯੋਗ ਨਾਲ ਕਾਫੀ ਲੋਕ ਜੁੜ ਰਹੇ ਨੇ। ਅਗਲਾ ਸਵਾਲ ਮੇਰਾ ਤੁਹਾਡੇ ਨਾਲ ਹੈ ਸ਼ੈਲੇਸ਼ ਜੀ ਕਿ ਯੋਗ ਦੇ ਲੋਕ ਲਗਾਤਾਰ ਵੱਧ ਰਹੇ ਨੇ, ਇਹਦੇ ਵਿੱਚ ਇਹ ਕਿ YouTube ਤੋਂ ਦੇਖ ਕੇ ਅਸੀਂ ਸਿੱਖ ਲਿਆ, ਯੋਗ ਕਰਨ ਲੱਗੇ, ਕੀ ਤੁਹਾਨੂੰ ਲੱਗਦਾ ਇਹ ਸਹੀ ਹੈ? ਸੋਸ਼ਲ ਮੀਡੀਆ ਤੋਂ ਅਸੀਂ ਦੇਖ ਕੇ ਸਿੱਖ ਰਹੇ ਹਾਂ, ਯੋਗ ਕਰ ਰਹੇ ਹਾਂ, ਉਹ ਕਹਿੰਦੇ ਸਾਨੂੰ ਆਉਂਦਾ ਯੋਗ, ਅਸੀਂ ਕਰ ਰਹੇ ਹਾਂ। ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ ਰਮਾ ਸ਼ੰਕਰ ਜੀ। ਉਹਦੇ ਵਿੱਚ ਦੇਖੀਏ, ਅੱਜ ਤਕਨੀਕ ਨੇ ਬਹੁਤ ਤਰੱਕੀ ਕੀਤੀ ਹੈ, ਤਾਂ ਤਕਨੀਕ ਦੀ ਤਰੱਕੀ ਦੇ ਨਾਲ ਅਸੀਂ ਵੀ ਜੁੜਨਾ ਹੈ, ਉਹਦਾ ਅਸੀਂ ਫਾਇਦਾ ਤਾਂ ਲੈ ਰਹੇ ਹਾਂ। ਲੇਕਿਨ ਯੋਗ ਦੇ ਬਾਰੇ ਜੇ ਆਪਾਂ ਗੱਲ ਕਰੀਏ, ਆਪਾਂ ਯੋਗ ਦੇ ਬਾਰੇ ਇਹੀ ਕਵਾਂਗੇ, ਲੋਕੀ ਜਿਹੜੇ YouTube ਨਾਲ ਜਾਂ ਜਿਸ ਵੀ ਸਾਧਨ ਨਾਲ ਜੁੜ ਕੇ ਯੋਗ ਕਰਦੇ ਹੈਗੇ, ਤੇ ਸ਼ੁਰੂਆਤੀ ਦੌਰ ਦੇ ਵਿੱਚ ਅਸੀਂ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਤੁਸੀਂ ਕਿਸੇ ਮਾਹਿਰ ਦੇ ਨਾਲ ਜਾਂ ਕੋਈ ਯੋਗ ਸ਼ਿਕਸ਼ਕ ਹੈ, ਉਹਨਾਂ ਦੇ ਨਾਲ ਚੱਲ ਕੇ ਯੋਗ ਨੂੰ ਸਿੱਖੀਏ, ਯੋਗ ਕਰੀਏ, ਕਿਉਂਕਿ ਯੋਗ ਦਾ ਉਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਲੇਕਿਨ ਜਦੋਂ ਆਪਾਂ ਗਲਤ ਕਰਦੇ ਹਾਂ ਕੁਝ ਵੀ, ਤਾਂ ਉਹਦਾ ਕੁਝ ਨਾ ਕੁਝ ਸਾਈਡ ਇਫੈਕਟ ਆ ਜਾਂਦਾ ਹੈ ਲਾਈਫ 'ਚ। ਤਾਂ ਇਸ ਲਈ ਯੋਗ ਜਦੋਂ ਵੀ ਸ਼ੁਰੂਆਤ ਕਰਨੀ ਹੈ, ਆਪਣੇ ਆਪ ਕਰਨ ਨਾਲ ਜਾਂ ਆਸਨਾਂ ਦਾ ਗਲਤ ਕਰਨ ਨਾਲ ਉਹਦਾ ਦੁਸ਼ਪ੍ਰਭਾਵ ਪੈਂਦਾ ਹੈ ਸਰੀਰ ਤੇ।
ਜੈ ਜੀ, ਤੁਸੀਂ ਕੀ ਕਹੋਗੇ, ਅੱਜ ਕੱਲ੍ਹ ਜਿਹੜਾ ਯੂਥ ਹੈ, ਨੌਜਵਾਨ ਪੀੜ੍ਹੀ ਹੈ, ਉਹ ਜਿਮ ਵੱਲ ਜ਼ਿਆਦਾ ਆਕਰਸ਼ਿਤ ਹੁੰਦੀ ਹੈ, ਜਿਮ ਜਾਣਾ ਪ੍ਰੈਫਰ ਕਰਦੀ ਹੈ ਇਹ ਯੋਗ ਕਰਨ ਦੇ ਨਾਲ। ਯੋਗ ਦੀ ਬਜਾਏ ਉਹ ਜਿਮ 'ਚ ਜਾਣਾ ਜ਼ਿਆਦਾ ਵਧੀਆ ਸਮਝਦੀ ਹੈ ਆਪਣੇ ਆਪ ਨੂੰ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਯੂਥ ਨੂੰ ਕਿੱਦਾਂ ਜੋੜੋਗੇ ਤੁਸੀਂ? ਕਿਉਂਕਿ ਕੈਂਪ ਵੀ ਲਗਾਉਂਦੇ ਹੋ ਯੋਗ ਨਾਲ ਸੰਬੰਧਿਤ, ਹੈ ਨਾ, ਲੋਕਾਂ ਨੂੰ ਜਾਗਰੂਕ ਕਰਦੇ ਹੋ, ਤੇ ਤੁਸੀਂ ਕੀ ਉੱਥੇ ਦੱਸਦੇ ਹੋ ਕਿ ਯੋਗ ਜ਼ਿਆਦਾ ਵਧੀਆ ਹੈ ਜਿਮ ਨਾਲੋਂ?
ਦੇਖੋ, ਕੋਈ ਵੀ ਜਿਹੜਾ ਵਿਆਯਾਮ ਹੈ ਉਹ ਵਧੀਆ ਜਾਂ ਹਲਕਾ ਨਹੀਂ ਮੈਂ ਸਮਝਦਾ। ਜਿਮ ਵੀ ਬਹੁਤ ਜ਼ਰੂਰੀ ਹੈ, ਪਰ ਯੋਗ ਉਸ ਤੋਂ ਜ਼ਿਆਦਾ ਜ਼ਰੂਰੀ ਇਸ ਕਰਕੇ ਹੈ ਕਿ ਯੋਗ, ਜਿਮ ਸਿਰਫ ਸਰੀਰ ਤੱਕ ਧਿਆਨ ਦਿੰਦਾ। ਜਿਹੜਾ ਯੋਗ ਹੈ ਉਹ ਸਾਡੇ ਸਰੀਰ, ਸਾਡੇ ਮਨ, ਸਾਡੀ ਇਮੋਸ਼ਨਸ, ਭਾਵਨਾਵਾਂ ਤੇ ਸਾਡੀ ਆਤਮਿਕ ਸਤਰ ਤੱਕ ਸਾਨੂੰ ਉੱਪਰ ਲੈ ਕੇ ਜਾਂਦਾ ਹੈ। ਉਹ ਇਸ ਕਰਕੇ ਲੈ ਕੇ ਜਾਂਦਾ ਜਦ ਅਸੀਂ ਆਸਨ ਔਰ ਪ੍ਰਾਣਾਯਾਮ ਕਰਦੇ ਹਾਂ। ਅਸ਼ਟਾਂਗ ਯੋਗ 'ਚ ਇਹ ਹੈ ਯਮ, ਨਿਯਮ, ਆਸਨ, ਪ੍ਰਾਣਾਯਾਮ, ਪ੍ਰਤਿਹਾਰ, ਧਾਰਨਾ, ਧਿਆਨ ਤੇ ਸਮਾਧੀ। ਮਤਲਬ ਇੱਕ ਅਸ਼ਟਾਂਗ ਯੋਗ ਹੈ, ਸਾਡਾ ਸਰਵਾਂਗਿਕ ਵਿਕਾਸ ਕਰਦਾ ਹੈ। ਜਿਹੜਾ ਯੋਗ ਹੈ ਉਹ ਸਾਨੂੰ ਕਿੱਦਾਂ ਇੱਕ ਚੰਗਾ ਇਨਸਾਨ ਬਣਾਉਂਦਾ ਹੈ, ਇੱਕ ਚੰਗਾ ਸਮਾਜ ਬਣਾਉਂਦਾ, ਇੱਕ ਚੰਗਾ ਦੇਸ਼ ਬਣਾਉਂਦਾ ਹੈ, ਇੱਕ ਚੰਗਾ ਵਿਸ਼ਵ ਬਣਾਉਂਦਾ ਹੈ। ਅੱਜ ਦੇ ਯੋਗ ਦਾ ਇਸ ਸਾਲ ਦੇ ਮਿਸ਼ਨ ਵੀ ਇਹੀ ਹੈ, ਮੋਟੋ ਵੀ ਇਹੀ ਹੈ ਕਿ ਇੱਕ ਯੋਗ, ਇੱਕ ਧਰਤੀ ਤੇ ਇੱਕ ਸਵਸਥ। ਮਤਲਬ ਸਿਰਫ ਅਸੀਂ ਆਪਣੇ ਆਪ ਨੂੰ ਲੈ ਕੇ ਸਵਸਥ ਨਹੀਂ ਰਹਿ ਸਕਦੇ, ਆਪਣੇ ਆਪ ਖਿਆਲ ਰੱਖ ਕੇ ਸਾਡਾ ਜਿਹੜਾ ਸਵਸਥ ਹੈ ਇੱਕ ਦੂਜੇ ਨਾਲ ਜੁੜਿਆ ਹੋਇਆ। ਜਿੱਦਾਂ ਹੁਣ ਲੜਾਈਆਂ ਚੱਲ ਰਹੀਆਂ, ਪੂਰੇ ਵਿਸ਼ਵ ਥਰਡ ਵਰਲਡ ਵਾਰ ਜਾ ਰਿਹਾ, ਉਹ ਜੇ ਅਸੀਂ ਸਾਰੇ ਜਣੇ ਯੋਗ ਅਪਣਾਈਏ ਤਾਂ ਇਸ ਚੀਜ਼ ਨੂੰ ਕੰਟਰੋਲ ਯੋਗ ਦੁਆਰਾ ਵੀ ਕੀਤਾ ਜਾ ਸਕਦਾ ਹੈ। ਪਰ ਉਹ ਉਹਦੇ ਵਾਸਤੇ ਬੜੇ ਹਾਇਰ ਲੈਵਲ ਤੱਕ, ਹਾਇਰ ਸਤਰ ਤੱਕ ਇਸ ਦਾ ਪ੍ਰਚਾਰ ਪ੍ਰਸਾਰ ਹੋਰ ਹੋਏਗਾ। ਆਨੇ ਮੈਂ ਈਸ਼ਵਰ ਨਾਲ ਪ੍ਰਾਰਥਨਾ ਵੀ ਕਰਦਾ ਤੇ ਜ਼ਰੂਰ ਹੋਏਗਾ ਤੇ ਹੋਰ ਅਸੀਂ ਆਪਸ ਭਾਈਚਾਰਾ ਵਧੂਗਾ ਸਾਡਾ। ਕੋਈ ਵੀ ਕੰਟਰੀ 'ਚ ਜਿੱਦਾਂ ਵੀ ਭਾਈਚਾਰਾ ਵਧੂਗਾ, ਆਪਸ 'ਚ ਅਸੀਂ ਸ਼ਾਂਤ ਰਵਾਂਗੇ, ਖੁਸ਼ੀ 'ਚ ਰਵਾਂਗੇ।
ਸ਼ੈਲੇਸ਼ ਜੀ, ਅੱਜ ਕੱਲ੍ਹ ਤਣਾਅ ਮੁਕਤ ਜ਼ਿੰਦਗੀ ਹੈ। ਆਪਾਂ ਬਹੁਤ ਸਾਰੀਆਂ ਚੀਜ਼ਾਂ ਦੇਖਦੇ ਹਾਂ ਟੀਵੀ ਤੇ, ਫੋਨ ਤੇ, ਹੈ ਨਾ, ਕਿੰਨਾ ਕੁਝ ਸਾਡੇ ਸਾਹਮਣੇ ਆਉਂਦਾ, ਇੱਕ ਦਿਮਾਗ 'ਚ ਚੱਲਦਾ ਰਹਿੰਦਾ। ਅਸੀਂ ਇੱਕ ਵਿਸ਼ੇ 'ਤੇ ਫੋਕਸ ਨਹੀਂ ਕਰ ਪਾਉਂਦੇ। ਉਹ ਫੋਕਸ ਕਰਨ ਦੇ ਲਈ ਕੀ ਕਰਨਾ ਪਵੇਗਾ ਸਾਨੂੰ ਕਿ ਅਸੀਂ ਯੋਗ ਮਹੱਤਵਪੂਰਨ ਹੈ ਉਹਦੇ ਲਈ?
ਬਹੁਤ ਵਧੀਆ ਜੀ। ਰਮਾ ਸ਼ੰਕਰ ਜੀ, ਤੁਸੀਂ ਕਿਹਾ ਕਿ ਯੋਗ ਕਿਆ ਮਹੱਤਵਪੂਰਨ ਹੈ। ਕਹਿੰਦੇ ਆਪਾਂ ਕਿੰਨੀ ਕੁ ਜਾਣਕਾਰੀਆਂ ਲੈਂਦੇ ਆ ਇਸ ਵੇਲੇ। ਤੁਸੀਂ ਦੇਖੋ, ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿੰਨੇ ਸਾਧਨ ਹੈਗੇ ਸਾਡੇ ਕੋਲ। ਮੋਬਾਈਲ ਹੈਗਾ, ਮੋਬਾਈਲ ਰਾਹੀਂ ਅਸੀਂ ਕਿੰਨੀ ਕੁ ਇਨਫੋਰਮੇਸ਼ਨ ਆਪਾਂ ਲੈ ਰਹੇ ਹਾਂ, ਕਿਤਨੀ ਜਾਣਕਾਰੀਆਂ ਲਈ ਜਾ ਰਹੇ ਹਾਂ, ਲਈ ਜਾ ਰਹੇ ਹਾਂ। ਲੇਕਿਨ ਕਿਆ ਸਾਡਾ ਜਿਹੜਾ ਸਿਸਟਮ ਹੈਗਾ ਆਪਣਾ, ਪਰਮਾਤਮਾ ਨੇ ਜਿਹੜਾ ਬਣਾਇਆ ਹੈਗਾ, ਕਿਆ ਉਹ ਸਿਸਟਮ ਨੂੰ ਆਪਾਂ ਉਸ ਹਿਸਾਬ ਨਾਲ ਦਰੁਸਤ ਵੀ ਕੀਤਾ ਹੈ ਕਿ ਨਹੀਂ ਕੀਤਾ? ਤਾਂ ਉਹਦੀ ਦਰੁਸਤਗੀ ਲਈ ਸਾਨੂੰ ਬਹੁਤ ਜ਼ਰੂਰੀ ਹੈ ਯੋਗ ਕਰਨਾ।
ਯੋਗ ਰਾਹੀਂ ਉਹ ਯੋਗ ਕੱਲਾ ਅਸੀਂ ਕਹੀਏ ਸਰੀਰ ਤੇ ਕੰਮ ਕਰਦਾ ਹੈ, ਉਹ ਸਰੀਰ ਤੇ ਨਹੀਂ, ਉਹ ਮਨ ਤੇ ਵੀ ਕੰਮ ਕਰਦਾ ਹੈ। ਜਿਹੜੀ ਇਨਫੋਰਮੇਸ਼ਨ ਸਾਡੇ ਵਿੱਚ ਜਾ ਰਹੀ ਹੈਗੀ, ਉਹਦਾ ਕੀ ਪ੍ਰਭਾਵ ਪੜ ਰਿਹਾ ਸਾਡੇ ਸਰੀਰ ਤੇ, ਸਾਡੇ ਮਨ ਤੇ, ਉਹ ਚੀਜ਼ਾਂ ਘੁੰਮੀ ਜਾਂਦੀ ਹੈ। ਰਾਤ ਨੂੰ ਆਪਾਂ ਦੇਖਦੇ ਹਾਂ ਕਿ ਲੋਕੀ ਕਹਿੰਦੇ ਨੀਂਦ ਨਹੀਂ ਆਉਂਦੀ, ਬੜੀ ਪ੍ਰੋਬਲਮ ਹੈਗੀ ਅੱਜ ਦੇ ਸਮਾਂ ਦੇ ਵਿੱਚ, ਲੋਕਾਂ ਨੂੰ ਨੀਂਦ ਨਹੀਂ ਆਉਂਦੀ, ਗੋਲੀਆਂ ਖਾ ਕੇ ਸੋਣਾ ਪੈਂਦਾ ਹੈ।
ਜੀ ਜੀ।
ਤੋ ਉਹਦੇ ਵਿੱਚ ਅਸੀਂ ਤੁਹਾਨੂੰ ਇਹੀ ਕਵਾਂਗੇ, ਜੇ ਬੰਦਾ ਯੋਗ ਕਰਦਾ ਹੈ ਤਾਂ ਉਹ ਯੋਗ ਨਾਲ ਆਪਣੇ ਆਪ ਨੂੰ ਸਵਸਥ ਰੱਖ ਸਕਦਾ ਹੈ। ਜਿੰਨੀ ਵੀ ਇਨਫੋਰਮੇਸ਼ਨ ਜਿੰਨੀ ਕੁ ਜ਼ਰੂਰੀ ਹੈ, ਉਹ ਜੀਵਨ ਤੇ ਉਤਾਰੀਏ। ਇੰਪਲੀਮੈਂਟੇਸ਼ਨ ਜਿਹੜੇ ਕਹਿੰਦੇ ਨੇ ਇੰਪਲੀਮੈਂਟ ਕਰਨਾ, ਉਹ ਆਪਣੇ ਜੀਵਨ ਤੇ ਅਸੀਂ ਤਾਂ ਹੀ ਕਰ ਸਕਦੇ ਹਾਂ। ਜਿਹੜੀ ਇਨਫੋਰਮੇਸ਼ਨ, ਕੱਲਾ ਇਨਫੋਰਮੇਸ਼ਨ ਲੈਣਾ ਹੀ ਜਾਣਕਾਰੀ ਜਾਂ ਗਿਆਨ ਨਹੀਂ ਹੈਗਾ, ਉਸ ਇਨਫੋਰਮੇਸ਼ਨ ਨੂੰ, ਉਸ ਜਾਣਕਾਰੀ ਨੂੰ ਆਪਣੇ ਜੀਵਨ 'ਚ ਉਤਾਰਨਾ, ਉਹ ਹੀ ਮੇਨ ਕਹਿੰਦੇ ਗਿਆਨ ਹੈਗਾ, ਉਹੀ ਜੀਵਨ ਲਈ ਹੈ। ਇਨਫੋਰਮੇਸ਼ਨ ਭਾਵੇਂ ਜਿਤਨੀ ਹੋ, ਲੇਕਿਨ ਉਹਨੂੰ ਆਪਣਾ ਕਹਿੰਦੇ ਹਜਮ ਕਰ ਪਾਈਏ, ਤਾਂ ਹਜਮ ਕਰਨਾ ਬਹੁਤ ਜ਼ਰੂਰੀ ਹੈ ਇਨਫੋਰਮੇਸ਼ਨ ਨੂੰ।
ਜੀ, ਤੁਸੀਂ ਕੁਝ ਕਹਿਣਾ ਚਾਹ ਰਹੇ ਹੋ?
ਹਾਂਜੀ, ਮੈਂ ਇਹ ਕਹਿਣਾ ਚਾਹਾਂਗਾ, ਜੋ ਸਲੇਸ਼ ਜੀ ਕਹਿ ਰਹੇ ਬਹੁਤ ਵਧੀਆ, ਇਹਨਾਂ ਨੇ ਸਹੀ ਗੱਲ ਕੀਤੀ ਕਿ ਆਪਣੇ ਜੀਵਨ ਦਾ ਇੱਕ ਲਾਈਫ ਸਟਾਈਲ ਬਣਾਉਣਾ। ਇਹਦੇ ਬਾਰੇ ਸਾਡੇ ਗ੍ਰੰਥ, ਸਾਡਾ ਪ੍ਰਾਚੀਨ ਜਿਹੜਾ ਵੇਦ ਹੈਗੇ ਆ, ਉਹਨਾਂ 'ਚ ਇਹ ਕਿਹਾ ਗਿਆ ਹੈ, ਸ਼ਰਵਨ, ਮਨਨ ਤੇ ਨਿਧਿਧਿਆਸਨ। ਮਤਲਬ ਪਹਿਲਾਂ ਸੁਣੋ, ਫਿਰ ਉਹਦਾ ਮਨਨ ਚਿੰਤਨ ਕਰੋ, ਚਿੰਤਨ ਮਨਨ ਕਰੋ, ਫਿਰ ਨਿਧਿਧਿਆਸਨ ਸਟਿਮੂਲੇਟ ਕਰੋ, ਆਪਣੇ ਅੰਦਰ ਬਸਾਓ, ਆਪਣਾ ਲਾਈਫ ਸਟਾਈਲ ਬਣਾਓ। ਸਿਰਫ ਸੁਣਨ ਨਾਲ, ਸਿਰਫ ਚਿੰਤਨ ਕਰਨ ਨਾਲ ਕੁਝ ਨਹੀਂ ਹੋਣ ਵਾਲਾ, ਜਦ ਤੱਕ ਉਹਨਾਂ ਨੂੰ ਅਸੀਂ ਆਪਣੇ ਮਨ 'ਚ ਧਾਰਨ ਕਰਕੇ ਆਪਣੇ ਆਪ ਨੂੰ ਵਿਵਹਾਰ, ਸਾਡਾ ਵਿਵਹਾਰ, ਸਾਡਾ ਸਮਾਜ ਕਵੇ, ਸਾਡੇ ਪਰਿਵਾਰ ਵਾਲੇ ਕਹਿਣ ਕਿ ਉਹ ਬੰਦਾ ਯੋਗ ਕਰਦਾ, ਉਹਦੇ 'ਚ ਮੈਂ ਚੇਂਜ ਦੇਖਿਆ, ਉਹ ਬੰਦਾ ਯੋਗ ਕਰਦਾ, ਉਹਦੇ ਲਾਈਫ 'ਚ, ਉਹਦੇ ਸਟਾਈਲ 'ਚ ਉਹ ਚੇਂਜ ਦੇਖਿਆ ਮੈਂ, ਉਹ ਯੋਗ ਕਹਿਲਾਉਂਦਾ, ਉਹ ਯੋਗ ਸਾਨੂੰ ਸਿਖਾਉਂਦਾ।
ਸਾਡਾ ਜਿਵੇਂ ਕੱਲ੍ਹ ਅਸੀਂ 11ਵਾਂ ਹੈ ਨਾ ਅੰਤਰਰਾਸ਼ਟਰੀ ਯੋਗ ਦਿਵਸ ਮਨਾਵਾਂਗੇ, 10 ਸਾਲ ਹੋ ਗਏ ਅਸੀਂ, ਜਿਹੜਾ ਸਾਡਾ ਅੱਜ ਦਾ ਵਿਸ਼ਾ ਵੀ ਹੈ ਭਲਾਈ ਲਈ 10 ਸਾਲ ਇੱਕ ਦਹਾਕੇ ਦਾ ਜਸ਼ਨ ਅਸੀਂ ਮਨਾ ਰਹੇ ਹਾਂ। ਤੁਸੀਂ ਇਹਨਾਂ ਜਸ਼ਨਾਂ ਦੇ ਵਿੱਚ ਕਿੱਦਾਂ ਸ਼ਮੂਲੀਅਤ ਕੀਤੀ? ਮੰਨ ਤੁਸੀਂ ਲੋਕਾਂ ਨੂੰ ਭਲਾਈ ਦੇ ਲਈ ਯੋਗ ਦੇ ਨਾਲ ਕਿੱਦਾਂ ਜੋੜਿਆ ਕੈਂਪਾਂ ਦੇ ਦੁਆਰਾ, ਜਦੋਂ ਤੁਸੀਂ ਕੈਂਪ ਲਗਾਉਂਦੇ ਹੋ?
ਮੈਂ ਜਦ ਛੋਟਾ ਸੀਗਾ, ਮੇਰੇ ਡੈਡੀ ਵੀ ਯੋਗਾ ਟੀਚਰ ਸੀ, ਉਹ ਆਸ਼ਰਮ 'ਚ ਯੋਗ ਕਰਾਉਂਦੇ ਸੀਗੇ। ਉਹਨਾਂ ਤੋਂ ਸਿੱਖ ਸਿੱਖ ਕੇ ਮੈਂ ਅੱਜ ਮੈਨੂੰ 30 ਸਾਲ ਹੋ ਗਏ ਮੈਂ ਯੋਗ ਦੇ ਵਿੱਚ, ਯੋਗ ਦੇ ਨਾਲ ਬਚਪਨ ਤੋਂ ਜੁੜੇ ਹਾਂ ਤੇ ਐਜ਼ ਅ ਟੀਚਰ ਮੈਨੂੰ 30 ਸਾਲ ਹੋ ਗਏ ਤੇ ਮੈਂ ਕਲਾਸਾਂ ਲੈਂਦਾ ਅਲੱਗ-ਅਲੱਗ ਸਕੂਲ, ਕਾਲਜ। ਮੈਂ CRPF 'ਚ ਵੀ ਜਾਂਦਾ, ਮੈਂ ਏਅਰ ਫੋਰਸ ਸਟੇਸ਼ਨ ਆਦਮਪੁਰ, ਉੱਥੇ ਵੀ ਇੱਕ ਮਹੀਨੇ ਦਾ ਕੈਂਪ ਲਗਾਇਆ ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਮੈਂ ਆਪਣੀ ਸੈਨਾਵਾਂ ਦੀ, ਆਪਣੀ ਭਾਰਤ ਦੀ ਸੈਨਾਵਾਂ ਦੀ ਸੇਵਾ ਕਰਨ 'ਚ ਮੈਨੂੰ ਥੋੜ੍ਹਾ ਮੌਕਾ ਮਿਲਦਾ ਤੇ ਉਹ ਜਿਹੜੇ ਸਾਡੇ ਲਈ ਰੱਖਿਆ ਕਰਦੇ ਉਹਨਾਂ ਦੀ ਸੇਵਾ ਕਰਦਾ। ਅਲੱਗ-ਅਲੱਗ ਸਕੂਲ ਕਾਲਜ ਜਾ ਕੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦ ਬੱਚੇ, ਯੰਗ ਮੁੰਡੇ ਤੇ ਕੁੜੀਆਂ, ਉਹ ਯੋਗ ਕਰਦੇ ਨੇ ਤੇ ਉਹਦਾ ਫਾਇਦਾ ਉਹਨਾਂ ਨੂੰ ਹੁੰਦਾ। ਉਹ ਦੱਸਦੇ ਨੇ ਕਿ ਮੇਰੀ ਇਹ ਬਿਮਾਰੀ ਹਟੀ, ਮੇਰੀ ਇਹ ਚਿੰਤਾ ਸੀਗੀ, ਪੇਪਰ ਤੋਂ ਪਹਿਲਾਂ ਬਹੁਤ ਡਰ ਲੱਗਦਾ ਉਹਨਾਂ ਨੂੰ। ਤੇ ਜਦੋਂ ਯੋਗ ਆਸਨ ਪ੍ਰਾਣਾਯਾਮ ਤੋਂ ਅੱਗੇ ਜਦੋਂ ਮੈਡੀਟੇਸ਼ਨ, ਤੁਹਾਨੂੰ ਇਹ ਮੈਂ ਇਨਫੋਰਮੇਸ਼ਨ ਦੇਣਾ ਚਾਹਾਂਗਾ ਕਿ 11ਵਾਂ ਯੋਗ ਦਿਵਸ ਅਸੀਂ ਮਨਾ ਰਹੇ ਹਾਂ ਕੱਲ੍ਹ, ਪਰ ਪਿਛਲੇ ਸਾਲ ਅਸੀਂ 21 ਦਸੰਬਰ ਨੂੰ ਪਹਿਲਾ ਮੈਡੀਟੇਸ਼ਨ ਦਿਵਸ ਮਨਾਇਆ, ਧਿਆਨ ਦਾ ਦਿਵਸ, ਉਹ ਸਾਡੇ ਭਾਰਤ ਦੀ ਹੀ ਦੇਣ ਹੈ। ਤੇ ਹੁਣ ਇਸ 21 ਦਸੰਬਰ ਨੂੰ ਅਸੀਂ ਦੂਸਰਾ ਮੈਡੀਟੇਸ਼ਨ ਦਿਵਸ ਮਨਾਵਾਂਗੇ, ਧਿਆਨ ਦਿਵਸ ਮਨਾਵਾਂਗੇ।
ਮਨਾਵਾਂਗੇ। ਤੇ ਇਸ ਕਰਕੇ ਯੋਗ ਜਿਹੜਾ ਹੈਗਾ ਸਿਰਫ ਆਸਨ ਤੇ ਪ੍ਰਾਣਾਯਾਮ ਤੱਕ ਲਿਮਿਟ ਨਹੀਂ ਹੈ, ਉਹ ਧਿਆਨ ਤੇ ਸਮਾਧੀ ਤੱਕ ਅੱਗੇ ਚਲਾ ਗਿਆ, ਜਿਹੜਾ ਉਹਦਾ ਉੱਪਰਲਾ ਸਤਰ ਹੈ। ਜਦ ਅਸੀਂ ਆਸਨ ਪ੍ਰਾਣਾਯਾਮ ਤੋਂ ਸਟਾਰਟ ਕਰਦੇ ਹਾਂ, ਹੌਲੇ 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 ਜਦ ਕਰਦੇ ਕਰਦੇ ਟਾਈਮ ਨਿਕਲ ਜਾਂਦਾ, ਕਾਫੀ ਅਸੀਂ ਐਕਸਪਰਟ ਹੋ ਜਾਂਦੇ ਹਾਂ, ਤਾਂ ਸਿਰਫ ਆਸਨ ਤੇ ਸਰੀਰ ਤੱਕ ਨਹੀਂ, ਅਸੀਂ ਮਨ ਤੱਕ ਤੇ ਉਸ ਤੋਂ ਵੀ ਉੱਤੇ ਉੱਠ ਜਾਂਦੇ ਹਾਂ। ਤੇ ਉਹਦਾ ਫਾਇਦਾ ਸਾਨੂੰ ਤਦ ਹੁੰਦਾ ਜਦ ਅਸੀਂ ਰੈਗੂਲਰ ਕਰੀਏ, ਨਿਰੰਤਰ ਯੋਗ ਦੀਰਘਕਾਲ ਜ਼ਿਆਦਾ ਸਮੇਂ ਤੱਕ ਕਰੀਏ, ਉਹਦਾ ਫਾਇਦਾ ਫਿਰ ਅਸਲੀ ਫਾਇਦਾ ਹੁੰਦਾ ਹੈ।
ਸ਼ੈਲੇਸ਼ ਜੀ, ਜੈ ਮਿੱਤਲ ਜੀ ਨੇ ਦੱਸਿਆ ਕਿ ਯੋਗ ਨੂੰ ਅਸੀਂ ਕਰਦੇ ਰਹਿਣਾ ਚਾਹੀਦਾ ਹੈ ਨਾ, ਨਿਰੰਤਰ ਕਰਦੇ ਰਹਿਣਾ ਚਾਹੀਦਾ ਹੈ। ਮੈਡੀਟੇਸ਼ਨ ਵੀ ਇਹਦੇ ਨਾਲ ਹੀ ਉਹਨਾਂ ਜੋੜਤਾ, ਯੋਗ ਦੇ ਨਾਲ ਹੀ, ਹੈ ਨਾ। ਤੇ ਇਹਦਾ ਇੱਕ ਕੋਈ ਸਮਾਂ ਵੀ ਹੁੰਦਾ ਹੈ? ਕਿਉਂਕਿ ਜ਼ਿਆਦਾਤਰ ਲੋਕ ਜਿਹੜੇ ਆ ਸਵੇਰੇ ਕਹਿੰਦੇ ਕਿ ਯੋਗ ਅਸੀਂ ਸਵੇਰੇ ਕਰਦੇ ਹਾਂ, ਇਹਨੂੰ ਕੀ ਸ਼ਾਮ ਨੂੰ ਵੀ ਕਰ ਸਕਦੇ ਹਾਂ ਅਸੀਂ?
ਰਮਾ ਜੀ, ਆਪਨੇ ਕਹਾ ਯੋਗ ਸਵੇਰੇ ਜਾਂ ਸ਼ਾਮੀ, तो ਜੇ ਆਪਾਂ ਪ੍ਰਕਿਰਤੀ ਨਾਲ ਜੁੜੀਏ, ਪ੍ਰਕਿਰਤੀ ਦੀ ਗੱਲ ਕਰੀਏ, तो ਪ੍ਰਕਿਰਤੀ ਨੇ ਇੱਕ ਪੂਰਾ ਇੱਕ ਸਮਾਂ ਬਣਾਇਆ हुआ है, ਹਰ ਚੀਜ਼ ਦਾ ਇੱਕ ਸਿਸਟਮ ਬਣਿਆ हुआ है। तो ਅਗਰ ਜੇ ਅਸੀਂ ਕਹੀਏ ਯੋਗ ਸਵੇਰ ਦਾ समय, ਉਹ ਸਭ ਤੋਂ ਬਿਹਤਰੀਨ ਸਮਾਂ ਹੈਗਾ, ਕਿਉਂਕਿ ਉਸ ਸੁਬਹ ਸੁਬਹ ਸੂਰਯ ਉਦੈ ਦਾ समय होता है। ਉਸ ਵੇਲੇ ਤੁਸੀਂ ਦੇਖੋਗੇ ਸਾਰੇ ਧਰਮਾਂ 'ਚ, ਸਾਰੇ ਗ੍ਰੰਥਾਂ 'ਚ ਕਹੀਂ ਅੰਮ੍ਰਿਤ ਵੇਲੇ ਨਾਮ ਦਿਆ ਗਿਆ, ਕਹੀਂ ਬ੍ਰਹਮ ਮੂਹਰਤ ਨਾਮ ਦਿਆ ਗਿਆ। ਤਾਂ ਉਹ ਜਿਹੜਾ ਸਮਾਂ ਹੁੰਦਾ, ਉਹਦੇ ਵਿੱਚ ਊਰਜਾ ਦਾ ਸਤਰ ਵੱਖਰਾ ਹੀ ਹੁੰਦਾ ਹੈ। ਉਹ ਜਿਹੜਾ ਵੱਖਰਾ ਸਤਰ ਹੈ ਨਾ ਊਰਜਾ, ਉਹ ਸਾਡੇ ਅੰਦਰ ਕਹਿੰਦੇ ਨਾ ਇੱਕ ਨਵੀਂ ਰੂਹ ਭਰ ਦਿੰਦਾ ਹੈ। ਤਾਂ ਸਵੇਰ ਦਾ ਸਮਾਂ ਸਭ ਤੋਂ ਬਿਹਤਰੀਨ ਹੈ। ਫਿਰ ਵੀ ਅੱਜ ਦੀ ਦੌੜ ਦੇ ਵਿੱਚ, ਭਾਗ ਦੌੜ ਕੀ ਜ਼ਿੰਦਗੀ ਦੇ ਵਿੱਚ ਅਸੀਂ ਦੇਖ ਰਹੇ ਹਾਂ ਲੋਕਾਂ ਕੋਲ ਸਮਾਂ ਨਹੀਂ ਹੈਗਾ, ਤਾਂ ਫਿਰ ਬੰਦਾ ਆਪਣਾ ਸਮਾਂ ਆਪਣੇ ਹਿਸਾਬ ਨਾਲ ਕਦੀ ਦੁਪਹਿਰੇ ਕਰ ਲਿਆ, ਕਦੀ ਸ਼ਾਮੀ ਕਰ ਲਿਆ, ਲੇਕਿਨ ਸਭ ਤੋਂ ਬਿਹਤਰੀਨ ਸਮਾਂ ਜਿਹੜਾ ਹੈਗਾ ਸਵੇਰੇ, ਨਹੀਂ ਤਾਂ ਜਿਸ ਵੇਲੇ ਸਮਾਂ ਮਿਲੇ ਘੱਟੋ ਘੱਟ 1 ਘੰਟਾ ਆਪਣੇ ਸਰੀਰ ਨੂੰ, ਆਪਣੇ ਮਨ ਨੂੰ ਅਵਸ਼ਯ ਦੇ, ਜਿਹਦੇ ਨਾਲ ਅਸੀਂ ਸਵਸਥ ਰਹੀਏ। ਸਾਡਾ ਉਦੇਸ਼ ਇਹੀ ਹੈਗਾ ਕਿ ਆਪਾਂ ਪਹਿਲਾਂ ਆਪਣਾ ਖੁਦ ਸਵਸਥ ਰਵਾਂਗੇ ਤੇ ਹੀ ਅਸੀਂ ਆਪਣੇ ਦੇਸ਼ ਨੂੰ ਸਵਸਥ ਰੱਖ ਸਕਦੇ ਹਾਂ, ਆਪਣੇ ਘਰ ਪਰਿਵਾਰ ਜਿਹਨੂੰ ਵੀ ਅਸੀਂ ਕਹਿ ਸਕਦੇ ਹਾਂ ਜਾਂ ਲੋਕਾਂ ਨੂੰ ਜੋੜ ਸਕਦੇ ਹਾਂ। ਤਾਂ ਪਹਿਲੇ ਆਪਣਾ ਸਵਸਥ ਰਹਿਣਾ ਬਹੁਤ ਜ਼ਰੂਰੀ ਹੈ, ਤਾਂ ਹੀ ਅਸੀਂ ਦੂਜਿਆਂ ਨੂੰ ਕਹਿ ਸਕਦੇ ਹੈਗੇ।
ਜੀ, ਦੁਨੀਆ ਵੀ ਹੁਣ ਦੇਖ ਲਿਆ ਉਹਨਾਂ ਦੁਨੀਆ ਵਾਲਿਆਂ ਨੇ ਕਿ ਯੋਗ ਨਾਲ ਕਿੰਨਾ ਫਾਇਦਾ ਹੁੰਦਾ ਹੈ, ਤਣਾਅ ਮੁਕਤ ਜ਼ਿੰਦਗੀ ਜੀਉਂਦੇ ਨੇ, ਹਨਾ, ਲੋਕ ਯੋਗ ਕਰਕੇ, ਇੱਕ ਤੇ ਸਰੀਰਕ ਪੱਖੋਂ ਵੀ ਫਿਟ ਰਹਿੰਦੇ ਨੇ। ਤੁਸੀਂ ਸਰ ਕੀ ਕਹਿਣਾ ਚਾਹੋਗੇ ਜੈ ਸਰ ਕਿ ਯੋਗ ਜਿਹੜਾ ਹੈ ਹੁਣ ਦੁਨੀਆ ਦੇ ਵਿੱਚ ਕਾਫੀ ਫੇਮਸ ਹੋ ਗਿਆ, ਪਪੂਲਰ ਹੋ ਗਿਆ, ਮਸ਼ਹੂਰ ਹੋ ਗਿਆ, ਇਹਦੇ ਬਾਰੇ ਤੁਸੀਂ ਕੀ ਕਹੋਗੇ ਕਿ ਹੋਰ ਵੀ ਅੱਗੇ ਸਾਨੂੰ ਇਹਦੇ ਬਾਰੇ ਜਾਗਰੂਕ ਕਰਨ ਦੀ ਲੋੜ ਹੈ ਲੋਕਾਂ ਨੂੰ?
ਦੇਖੋ ਜੀ, ਪੂਰੇ ਵਿਸ਼ਵ ਤੋਂ, ਸਪੈਸ਼ਲੀ ਅਮਰੀਕਾ ਤੋਂ ਤੇ ਯੂਰੋਪੀਅਨ ਕੰਟਰੀ ਚੋਂ ਬਹੁਤ ਵੱਡੇ ਵੱਡੇ ਫਿਲਾਸਫਰ, ਸਾਇੰਟਿਸਟ ਉਹ ਇੱਥੇ ਆਏ, ਇੰਡੀਆ 'ਚ ਆਏ, ਰਿਸ਼ੀਕੇਸ਼ 'ਚ ਆਏ। ਉਹਨਾਂ ਨੇ ਯੋਗ ਦਾ ਗਿਆਨ ਪ੍ਰਾਪਤ ਕੀਤਾ, 2-2 ਸਾਲ ਇੱਥੇ ਕਲਾਸਾਂ ਲਾਈਆਂ, ਇੱਥੇ ਲਰਨ ਕੀਤਾ ਯੋਗ ਨੂੰ। ਫਿਰ ਉਹਨਾਂ ਨੇ ਆਪਣੇ ਆਪਣੇ ਕੰਟਰੀ ਜਾ ਕੇ ਆਪਣੇ, ਦੇ ਵਰ ਸਾਇੰਟਿਸਟ, ਉਹ ਸਾਇੰਟਿਸਟ ਸੀਗੇ, ਤੇ ਉਹਨਾਂ ਨੇ ਆਪਣੇ ਸਤਰ ਤੱਕ ਉਹਨਾਂ ਨੂੰ ਬਹੁਤ ਯੋਗ ਤੋਂ ਹੀ ਅੱਗੇ ਵਧੇ ਉਹ, ਤੇ ਉਹਨਾਂ ਨੇ ਕੁਆਂਟਮ ਫਿਜ਼ਿਕਸ ਨੂੰ ਯੋਗ ਦੇ ਨਾਲ ਜੋੜਿਆ। ਜਿਹੜਾ ਸਾਡਾ ਯੋਗ ਹੈਗਾ ਉਹ ਕੁਆਂਟਮ ਫਿਜ਼ਿਕਸ, ਮਤਲਬ ਕਿ ਹਰ ਚੀਜ਼ ਇੱਕ ਊਰਜਾ ਹੈ, ਇੱਕ ਵਾਈਬ੍ਰੇਸ਼ਨ ਹੈ। ਇਹ ਸਾਇੰਸ ਨੇ ਪ੍ਰੂਵ ਕਰਤਾ ਤੇ ਸਾਡਾ ਇਹ ਪ੍ਰਾਚੀਨ ਯੋਗ ਹਜ਼ਾਰਾਂ ਸਾਲ ਪਹਿਲਾਂ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਸੀਗੀ। ਹੁਣ ਜਦ ਸਾਇੰਸ ਨੇ ਉਹਨੂੰ ਪ੍ਰੂਵ ਕਰਤਾ ਤੇ ਜਿਹੜਾ ਵਿਸ਼ਵ ਹੈ ਉਹ ਛੇਤੀ ਮੰਨ ਰਿਹਾ ਉਸ ਚੀਜ਼ ਨੂੰ ਕਿ ਯੋਗ ਸਾਇੰਸ ਵੀ ਹੈ। ਯੋਗ ਇਕੱਲਾ ਇਹ ਨਹੀਂ ਕਿ ਉਹ ਰਿਸ਼ੀਆਂ ਨੇ ਕਹਿਤਾ ਤਾਂ ਮੰਨ ਲਿਆ ਸੀ, ਉਹਦੇ ਪਿੱਛੇ ਸਾਇੰਟੀਫਿਕ ਤੱਥ, ਵਿਗਿਆਨ ਦੇ ਤੱਥ ਵਿੱਚ ਪ੍ਰੂਫ ਹੋ ਚੁੱਕਿਆ, ਹੁਣ ਲੈਬੋਰਟਰੀ 'ਚ ਪ੍ਰੂਫ ਹੋ ਗਿਆ। ਇਸ ਕਰਕੇ ਯੋਗ ਤੇ ਲੋਕਾਂ ਦਾ ਧਿਆਨ ਜ਼ਿਆਦਾ ਜਾ ਰਿਹਾ ਤੇ ਲੋਕੀ ਉਹਦਾ ਫਾਇਦਾ ਚੰਗੇ ਤਰੀਕੇ ਨਾਲ, ਵਿਸ਼ਵਾਸ ਨਾਲ ਉਠਾ ਰਹੇ ਨੇ।
ਸ਼ੈਲੇਸ਼ ਜੀ, ਇਸ ਸਾਲ ਦਾ ਜਿਹੜਾ ਥੀਮ ਹੈ ਅੰਤਰਰਾਸ਼ਟਰੀ ਯੋਗ ਦਿਵਸ ਦਾ, ਇੱਕ ਧਰਤੀ ਇੱਕ ਸਿਹਤ ਲਈ ਯੋਗ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂ, ਅਬ ਕੀ ਵਾਰ ਜੋ 11ਵਾਂ ਅੰਤਰਰਾਸ਼ਟਰੀ ਯੋਗ ਦਿਵਸ ਅਸੀਂ ਮਨਾਉਣ ਜਾ ਰਹੇ ਨੇ, ਉਹਦਾ ਜਿਹੜਾ ਥੀਮ ਰੱਖੀ ਗਈ ਹੈ ਇੱਕ ਧਰਤੀ ਤੇ ਇੱਕ ਸਵਾਸਥ। ਤੇ ਦੇਖੀਏ, ਅਸੀਂ ਗੱਲ ਕਰਦੇ ਹਾਂ ਆਪਣੀ ਭਾਰਤ ਵਾਸੀ ਜਿਹੜੀ ਭਾਰਤ ਪਰੰਪਰਾ ਹੈਗੀ, ਉਹ ਕਹਿੰਦੇ ਵਸੁਧੈਵ ਕੁਟੁੰਬਕਮ ਦੀ ਗੱਲ ਕਰਦੇ ਹਾਂ ਅਸੀਂ ਕਿ ਹਮ ਪੂਰਾ ਇੱਕ ਜੋ ਪ੍ਰਿਥਵੀ ਹੈ ਉਹ ਇੱਕ ਘਰ ਪਰਿਵਾਰ ਦੇ ਵਾਂਗੂ ਹੈਗਾ। ਉਹਦੇ ਵਿੱਚ ਕੀ ਹੈ, ਦੇਖੀਏ ਤੁਸੀਂ ਹੁਣ ਦੇਖੋਗੇ ਹੌਲੀ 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 ਜਿਹੜੀ ਆਪਣੇ ਪਰਿਵਾਰ ਹੈ ਉਹ ਵੱਖਰੇ ਵੱਖਰੇ ਹੁੰਦੇ ਜਾ ਰਹੇ ਨੇ। ਨਿਊਕਲੀਅਰ ਫੈਮਿਲੀ ਜਿਹਨੂੰ ਕਹਿੰਦੇ ਅਸੀਂ, ਨਿਊਕਲੀਅਰ ਫੈਮਿਲੀ 'ਚ ਰਹਿਣ ਲੱਗ ਪਏ, ਇਕੱਲੇ ਇਕੱਲੇ ਰਹਿਣ ਲੱਗ ਪਏ ਤੇ ਬੰਦਾ ਜਿਹੜਾ ਹੈ ਨਾ ਸੀਮਿਤ ਹੋ ਗਿਆ, ਆਪਣੇ ਤੇ ਹੀ ਸੀਮਿਤ ਹੋ ਗਿਆ, ਸਿਰਫ ਉਹ ਖੁਦ ਤੇ ਆਪਣੇ ਪਰਿਵਾਰ ਤੇ ਆਪਣੇ ਬੱਚੇ, ਇਹ ਦੂਜੇ ਪਾਸੇ ਤੁਹਾਡਾ ਧਿਆਨ ਨਹੀਂ ਹੈਗਾ। ਤਾਂ ਜਿਹਦਾ ਧਰਤੀ ਇੱਕ ਹੈਗੀ, ਪੂਰਾ ਪਰਿਵਾਰ, ਤਾਂ ਸਿਹਤ ਵੀ, ਸਿਹਤ ਕਿਸੇ ਧਰਮ ਵਿਸ਼ੇਸ਼ ਦੀ ਨਹੀਂ ਹੈ। ਬਹੁਤ ਸੇ ਲੋਕੀ ਕਹਿੰਦੇ ਨੇ ਕਿ ਬਈ ਯੋਗ ਜਿਹੜਾ ਹੈਗਾ ਇਹ ਕਿਸੇ ਧਰਮ ਨਾਲ ਜੁੜਿਆ ਹੈ ਜਦੋਂ ਐਸਾ ਨਹੀਂ ਹੈਗਾ। ਜਦੋਂ ਆਪਾਂ ਸੋਚ ਕੇ ਦੇਖੀਏ, ਜਦੋਂ ਕਿਸੇ ਨੂੰ ਖੁਦਾ ਨਾ ਖਾਸਤਾ ਕਦੀ ਕੋਈ ਬਿਮਾਰੀ ਹੋ ਜਾਂਦੀ ਹੈ, ਹਸਪੀਟਲ ਜਾਣਾ ਪੈ ਜਾਂਦਾ ਹੈ, ਉੱਥੇ ਜਦੋਂ ਖੂਨ ਚੜਦਾ ਬੰਦੇ ਨੂੰ, ਉਹ ਪੁੱਛਦਾ ਹੈ ਕਿਹੜੇ ਧਰਮ ਦਾ ਹੈਗਾ? ਉਦਾਂ ਤਾਂ ਅਸੀਂ ਕਹਿੰਦੇ ਯੋਗ ਪਰ ਇੱਕ ਕਿਸੇ ਧਰਮ ਦਾ ਹੈਗਾ, ਤਾਂ ਯੋਗ ਕਿਸੇ ਧਰਮ ਦਾ ਨਹੀਂ ਹੈਗਾ, ਯੋਗ ਸਾਰਿਆਂ ਦਾ ਹੈ। ਸਿਹਤ ਕਿਸੇ ਇੱਕ ਧਰਮ ਦੀ ਨਹੀਂ ਹੈ, ਇਹ ਕਿਸੇ ਵਿਅਕਤੀ ਵਿਸ਼ੇਸ਼ ਦੀ ਨਹੀਂ ਹੈਗੀ, ਉਹ ਸਾਰਿਆਂ ਦੀ ਹੈਗੀ। ਤੇ ਅਸੀਂ ਇੱਕ ਸਿਹਤ ਇੱਕ ਧਰਤੀ, ਆਪਾਂ ਇੱਕ ਪਰਿਵਾਰ ਹੈ, ਤਾਂ ਸਿਹਤ ਵੀ ਸਾਰਿਆਂ ਦੀ ਇੱਕੋ ਜਿਹੀ ਹੈਗੀ। ਸਾਰੇ ਇਨਸਾਨ ਹੈਗੇ, ਸਾਰੇ ਇੱਕੋ ਭਾਈ ਭਰਾ ਹੈਗੇ, ਭੈਣ ਭਰਾ ਹੈਗੇ, ਤੇ ਉਹ ਸਾਰੇ ਸਿਹਤ ਸਾਰਿਆਂ ਦੀ ਇੱਕੋ ਹੀ ਹੈਗੀ। ਤੋ ਅਸੀਂ ਇਸ ਗੱਲ ਤੇ ਇਹੀ ਕਹਿਣਾ ਚਾਹਾਂਗੇ, ਸਭ ਨੂੰ ਸਿਹਤ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ।
ਜੀ, ਜ਼ਿੰਦਗੀ ਨੂੰ ਰੱਖਣਾ ਹੈ ਖੁਸ਼ਹਾਲ, ਯੋਗ ਕਰਕੇ ਸਰੀਰ ਦਾ ਰੱਖੋ ਖਿਆਲ। ਜੀ, ਯੋਗ ਦੁਆਰਾ ਹੀ ਅਸੀਂ ਆਪਣੇ ਸਰੀਰ ਦਾ ਖਿਆਲ ਰੱਖ ਸਕਦੇ ਹਾਂ। ਜੈ ਮਿੱਤਲ ਜੀ, ਤੁਸੀਂ ਕੀ ਕਹਿਣਾ ਚਾਹੋਗੇ, ਕਿਹੜੇ ਕਿਹੜੇ ਯੋਗ ਆਸਨ ਹੈ ਜਿਹੜੇ ਸਾਨੂੰ ਦਿਮਾਗੀ ਤੌਰ ਤੇ, ਮਾਨਸਿਕ ਤੌਰ ਤੇ ਜਿਹੜਾ ਮਜ਼ਬੂਤ ਬਣਾ ਸਕਦੇ ਨੇ?
ਦੇਖੋ, ਮਾਨਸਿਕ ਤੌਰ ਤੇ ਮਜ਼ਬੂਤ ਬਣਾਉਣ ਵਾਸਤੇ ਪ੍ਰਾਣਾਯਾਮ ਬਹੁਤ ਜ਼ਰੂਰੀ ਹੈ। ਪ੍ਰਾਣਾਯਾਮ ਦਾ ਜ਼ਿਆਦਾ ਇਨਫਲੂਐਂਸ ਮਨ ਤੇ ਤੇ ਆਪਣੇ ਬੁੱਧੀ ਤੇ ਪੈਂਦਾ। ਉਹਦੇ ਵਾਸਤੇ ਭ੍ਰਾਮਰੀ ਪ੍ਰਾਣਾਯਾਮ ਸਟੂਡੈਂਟਸ ਵਾਸਤੇ ਹੈਗਾ, ਭ੍ਰਾਮਰੀ ਤੇ ਭਸਤ੍ਰਿਕਾ ਪ੍ਰਾਣਾਯਾਮ, ਇਹਦੇ ਬਾਰੇ ਕਲਾਸਾਂ 'ਚ ਅਸੀਂ ਜ਼ਿਆਦਾ ਡਿਟੇਲ 'ਚ ਦੱਸਦੇ ਹਾਂ। ਤੇ ਕਾਮਿੰਗ ਵਾਸਤੇ ਜਿਹੜਾ ਅੱਜ ਕੱਲ੍ਹ ਪ੍ਰੈਸ਼ਰ ਬੜ ਰਿਹਾ, ਉਹਦੇ ਅਨੁਲੋਮ ਵਿਲੋਮ ਹੈ, ਉਹ ਬਹੁਤ ਮਨ ਨੂੰ ਸ਼ਾਂਤ ਕਰਦਾ ਹੈ ਤੇ ਇਸ ਕਰਕੇ ਪ੍ਰਾਣਾਯਾਮ ਦਾ ਬਹੁਤ ਮਹੱਤਵ ਹੈ। ਤੇ ਅੱਜ ਕੱਲ੍ਹ ਜਿਹੜੀ ਮੈਡੀਟੇਸ਼ਨ, ਅਲੱਗ-ਅਲੱਗ ਤਰੀਕੇ ਦੀ ਮੈਡੀਟੇਸ਼ਨ, ਧਿਆਨ ਦੀ ਕਲਾਸਾਂ ਅਸੀਂ ਲੈਂਦੇ ਹਾਂ, ਉਸ ਧਿਆਨ ਕਲਾਸ 'ਚ ਬਿਲਕੁਲ ਤੁਸੀਂ ਆਪਣੇ ਆਪ ਨੂੰ ਭੁੱਲ ਜਾਂਦੇ ਹੋ, ਇਸ ਜਗਤ ਨੂੰ ਭੁੱਲ ਕੇ ਆਪਣੇ ਆਪ ਨਾਲ ਜੁੜ ਜਾਂਦੇ ਹੋ। ਉਹ ਜ਼ਿਆਦਾ ਇੰਪੋਰਟੈਂਟ ਹੋ ਗਿਆ ਅੱਜ ਕੱਲ੍ਹ, ਉਹਦੀ ਜ਼ਿਆਦਾ ਮਹੱਤਵ ਵੱਧ ਗਿਆ, ਕਿਉਂਕਿ ਇੰਨਾ ਤਣਾਅ, ਇੰਨੀ ਅਵਸਾਦ, ਇੰਨੀ ਚਿੰਤਾ ਵੱਧ ਗਈ ਹੈ ਸਾਨੂੰ, ਇੰਨਾ ਕੰਪੀਟੀਸ਼ਨ ਹੈ। ਉਸ ਕਰਕੇ ਜਦ ਅਸੀਂ ਧਿਆਨ ਕਰਦੇ ਹਾਂ, ਮੈਡੀਟੇਸ਼ਨ ਕਰਦੇ ਹਾਂ, ਤਾਂ ਆਪਣੇ ਮਨ ਨੂੰ ਸ਼ਾਂਤ ਕਰਦੇ ਹਾਂ ਤੇ ਖੁਸ਼ ਰਹਿੰਦੇ ਹਾਂ।
ਜੀ ਸ਼ੈਲੇਸ਼ ਜੀ, ਤੁਸੀਂ 15 ਤੋਂ 20 ਸਾਲ ਹੋ ਗਏ ਤੁਹਾਨੂੰ ਹਨਾ ਯੋਗ ਕਰਦੇ ਹੋਏ ਤੇ ਲੋਕਾਂ ਨੂੰ ਯੋਗ ਬਾਰੇ ਸਿਖਾਉਂਦੇ ਹੋਏ, ਜਾਗਰੂਕ ਕਰਦੇ ਹੋਏ। ਤੇ ਜਿਹੜੀ ਯੋਗ ਦੇ ਜੇ ਇਤਿਹਾਸ ਦੀ ਗੱਲ ਕਰੀਏ, ਯੋਗ ਦੀ ਸ਼ੁਰੂਆਤ ਕਦੋਂ ਹੋਈ, ਯੋਗ ਨੂੰ ਯਾਨੀ ਕਦੋਂ ਅਪਣਾਇਆ ਲੋਕਾਂ ਨੇ?
ਦੇਖੀਏ, ਯੋਗ ਜਿਹੜਾ ਹੈਗਾ, ਯੋਗ ਦੀ ਸ਼ੁਰੂਆਤ ਤੋਂ ਕਹਿੰਦੇ ਹੈ ਭਗਵਾਨ ਸ਼ਿਵ ਜਿਹੜੇ ਹੈਗੇ ਨਾ, ਸ਼ਿਵ ਸ਼ੰਕਰ, ਉਹਨਾਂ ਤੋਂ ਹੋਈ, ਉਹਨਾਂ ਨੇ ਯੋਗ ਦਿੱਤਾ ਹੈਗਾ। ਲੇਕਿਨ ਉਸ ਤੋਂ ਬਾਅਦ ਸਾਡੇ ਜਿਹੜੇ ਰਿਸ਼ੀ ਮੁਨੀ ਹੋਏ, ਪਤੰਜਲੀ ਹੋਏ, ਉਹਨਾਂ ਨੇ ਯੋਗ ਨੂੰ ਹੋਰ ਰਿਸ਼ੀ ਮੁਨੀਆਂ ਨੇ ਉਹਦੇ ਤੇ ਰਿਸਰਚ ਕਰ ਕਰਕੇ ਅਨੁਸੰਧਾਨ ਕੀਤਾ ਤੇ ਉਹਨੂੰ ਨਵਾਂ ਯੋਗ ਪੂਰੇ ਵਿਸ਼ਵ ਨੂੰ ਦਿੱਤਾ। ਤੇ ਸਾਡੀ ਸ਼ੁਰੂਆਤ, ਜੇ ਆਪਣੀ ਸ਼ੁਰੂਆਤ ਦੀ ਗੱਲ ਅਸੀਂ ਕਰੀਏ, ਸ਼ੁਰੂਆਤੀ ਦੌਰ 'ਚ ਸਾਨੂੰ ਵੀ ਕੁਛ ਨਾ ਕੁਛ ਪ੍ਰੋਬਲਮਸ, ਜਿੱਦਾਂ ਸਾਹ ਦੀ ਪ੍ਰੋਬਲਮ ਇੱਕ ਵਾਰੀ ਮੈਨੂੰ ਫੇਸ ਹੋਈ, ਤੇ ਉਸ ਤੋਂ ਬਾਅਦ ਹੋਰ ਪ੍ਰੋਬਲਮ, ਜਿੱਦਾਂ ਗਰਮੀ ਆ ਗਈ ਤੋਂ ਪ੍ਰੋਬਲਮ ਟੈਨਸ਼ਨ, ਸਰਦੀਆਂ ਆ ਗਈ ਤੋਂ ਟੈਨਸ਼ਨ, ਇੱਦਾਂ ਟੈਨਸ਼ਨਾਂ ਕਰਕੇ ਅੱਜ ਦੇ ਦੌਰ ਦੇ ਵਿੱਚ ਵੀ ਅਸੀਂ ਦੇਖੀਏ ਹਰ ਬੰਦੇ ਨੂੰ ਟੈਨਸ਼ਨ, ਹਰ ਬੰਦਾ ਟੈਨਸ਼ਨ 'ਚ ਜੀ ਰਿਹਾ। ਗਰਮੀ ਆ ਗਈ ਜੀ ਹਾਏ ਗਰਮੀ, ਸਰਦੀ ਆ ਗਈ ਹਾਏ ਸਰਦੀ।
ਜੀ ਜੀ ਜੀ
ਤਾਂ ਇੱਦਾਂ ਹੀ ਸਾਡੀ ਜੀਵਨ ਜ਼ਿੰਦਗੀ 'ਚ ਵੀ ਇੱਦਾਂ ਹੋਇਆ ਸੀਗਾ। ਲੇਕਿਨ ਜਦੋਂ ਆਪਾਂ ਯੋਗ 'ਚ ਆ ਜਾਂਦੇ ਹਾਂ ਤਾਂ ਅਸੀਂ ਇੱਕ ਨਾ ਗਰਮੀ ਲੱਗਦੀ, ਨਾ ਸਰਦੀ ਲੱਗਦੀ, ਨਾ ਕਹਿੰਦਾ ਕਿਸੇ ਚੀਜ਼ ਤੋਂ ਵੀ ਪਰੇਸ਼ਾਨ ਨਹੀਂ ਹੁੰਦਾ ਬੰਦਾ। ਤੋ ਇਹ ਜਿਹੜਾ ਯੋਗ ਹੈਗਾ, ਇਹਨੂੰ ਅਪਣਾ ਕੇ ਅਸੀਂ ਆਪਣੇ ਆਪ ਨੂੰ ਸਵਸਥ ਕੀਤਾ ਪਹਿਲਾਂ, ਫਿਰ ਉਸ ਤੋਂ ਬਾਅਦ ਆਪਾਂ ਦੇਖਿਆ ਕਿ ਬਈ ਪੂਰਾ ਹਰ ਵਿਅਕਤੀ ਆਪਣੇ ਆਪ ਨੂੰ ਸਵਸਥ ਰੱਖ ਸਕਦਾ ਹੈ ਜਦੋਂ ਆਪਾਂ ਯੋਗ 'ਚ ਆਈਏ। तो इसलिए योग करना बहुत ज़रूरी है। ਤੇ ਇਹ ਤਾਂ ਹਮਾਰੀ ਪੂਰੀ ਕਹਿੰਦੇ ਸਾਡੀ ਪਰੰਪਰਾ ਹੈਗੀ, वर्षों वर्षों से चली आ रही है।
ਜੀ
ਤੇ ਪਹਿਲੇ 84 ਲੱਖ ਆਸਨ ਕਹਿੰਦੇ ਹੁੰਦੇ ਸੀਗੇ, ਲੇਕਿਨ ਜਿਹੜੇ ਪਤੰਜਲੀ ਜੀ ਹੋਏ, ਉਹਨਾਂ ਨੇ ਹਠ ਯੋਗ ਦੇ ਵਿੱਚ ਉਹਨੂੰ ਘਟਾ ਘਟਾ ਕੇ ਘੱਟ ਘੱਟ ਕੀਤਾ ਤੇ ਹੁਣ ਗਿਣਤੀ ਦੇ ਆਸਨ, ਅਸੀਂ ਗਿਣਤੀ ਦੇ ਆਸਨ ਕਰਕੇ ਵੀ ਸਵਸਥ ਰਹਿ ਸਕਦੇ ਹੈਗੇ, ਲੇਕਿਨ ਸਮਾਂ ਨਿਕਾਲਣਾ ਪੈਣਾ ਸਾਨੂੰ।
ਜੈ ਮਿੱਤਲ ਜੀ, ਇਹਨਾਂ ਨੇ ਆਸਨਾਂ ਦਾ ਨਾਂ ਲਿਆ ਕਿ ਆਸਨ ਹੈਗੇ ਨੇ ਨਾ, ਆਸਨ ਕਿਹੜੇ ਕਿਹੜੇ ਆਸਨ ਨੇ ਜਿਹੜੇ ਜ਼ਿਆਦਾ ਪਪੂਲਰ ਨੇ? ਕਿਉਂਕਿ ਫਰਕ ਆਇਆ ਹੋਣਾ ਨਾ ਜਦੋਂ ਇਤਿਹਾਸ ਦੀ ਗੱਲ ਕੀਤੀ ਇਹਨਾਂ ਨੇ ਕਦੋਂ ਸ਼ੁਰੂ ਹੋਇਆ, ਹੁਣ ਫਰਕ ਕਿੰਨਾ ਹੈ ਪਹਿਲੋਂ ਦੇ ਯੋਗ ਨਾਲੋਂ ਤੇ ਹੁਣ ਦੇ ਯੋਗ ਜਿਹੜੇ ਕਰ ਰਹੇ ਨੇ ਉਹਨਾਂ ਵਿੱਚ ਕੀ ਫਰਕ ਹੈ? ਆਸਨਾਂ ਦਾ ਫਰਕ ਹੈ ਜਾਂ ਫਿਰ ਕਿਹੜੇ ਕਿਹੜੇ ਜਿਹੜੇ ਜ਼ਿਆਦਾ ਲੋਕ ਅਪਣਾਉਂਦੇ ਨੇ ਉਸ ਆਸਨ ਨੂੰ, ਕੀ ਨਾਮ ਨੇ ਉਹਨਾਂ ਦੇ?
ਅੱਜ ਭਾਰਤ ਵਰਸ਼ 'ਚ, ਇੰਡੀਆ 'ਚ ਜਿਹੜੀ ਸਭ ਤੋਂ ਜ਼ਿਆਦਾ ਬਿਮਾਰੀ ਹੈ, ਉਹ ਮਧੂਮੇਹ ਦੀ, ਡਾਇਬਟੀਜ਼ ਦੀ ਬਿਮਾਰੀ ਹੈ। ਫਿਰ ਉਸ ਤੋਂ ਬਾਅਦ ਬਲੱਡ ਪ੍ਰੈਸ਼ਰ ਦੀ ਬਿਮਾਰੀ ਹੈ, ਟੈਨਸ਼ਨ ਬਹੁਤ ਵੱਧ ਗਈ ਹੈ। ਮਧੂਮੇਹ ਦੇ ਰੋਗ ਵਾਸਤੇ ਸਾਨੂੰ ਮੰਡੂਕ ਆਸਨ ਕਰਨਾ ਚਾਹੀਦਾ ਹੈ। ਉਹ ਰਾਮਬਾਨ ਹੈ ਮੰਡੂਕ ਆਸਨ, ਉਹਦਾ ਡੈਮੋਨਸਟ੍ਰੇਸ਼ਨ ਅਸੀਂ ਕਲਾਸਾਂ 'ਚ ਦਿੰਦੇ ਹਾਂ ਤੇ ਰੈਗੂਲਰ ਕਰਾਉਂਦੇ ਹਾਂ ਆਪਣੀ ਕਲਾਸਾਂ 'ਚ। ਤੇ ਉਸ ਤੋਂ ਬਾਅਦ ਜਿਹੜਾ ਬਲੱਡ ਪ੍ਰੈਸ਼ਰ ਵਾਸਤੇ ਪ੍ਰਾਣਾਯਾਮ ਜਾਂ ਮੈਡੀਟੇਸ਼ਨ ਕਰਾਉਂਦੇ ਹਾਂ, ਉਹ ਬਹੁਤ ਇੰਪੋਰਟੈਂਟ ਹੁੰਦੀ ਹੈ। ਫਿਰ ਰੀੜ੍ਹ ਦੀ ਹੱਡੀ ਦੇ ਰੋਗ ਜਿਹੜੇ ਚੱਲ ਰਹੇ ਅੱਜ ਕੱਲ੍ਹ ਲੰਬਰ ਰੀਜਨ 'ਚ ਤੇ ਸਰਵਾਈਕਲ ਰੀਜਨ 'ਚ, ਉਹਦੇ ਵਾਸਤੇ ਮਕਰ ਆਸਨ, ਭੁਜੰਗ ਆਸਨ ਤੇ ਉੱਤਾਨਪਾਦ ਆਸਨ, ਇਹ ਸਾਰੇ ਆਸਨ ਅਸੀਂ ਰੀੜ੍ਹ ਦੇ ਵਾਸਤੇ ਕਰਾਉਂਦੇ ਹਾਂ।
ਜੀ, ਆਸਨ ਦੀ ਗੱਲ ਹੋ ਗਈ। ਜੇ ਆਪਾਂ ਗੱਲ ਕਰੀਏ ਹੁਣ ਵਿਸ਼ਾਖਾਪਟਨਮ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕੱਲ੍ਹ ਜਿਹੜਾ ਯੋਗ ਦਿਵਸ ਦੇ ਉੱਤੇ ਸਮਾਗਮ ਕਰ ਰਹੇ ਨੇ, ਤੇ ਤੁਸੀਂ ਵੀ ਵੱਖ-ਵੱਖ ਥਾਂ ਤੇ ਜਾ ਕੇ ਹਨਾ ਸਮਾਗਮ ਕਰੋਗੇ, ਤੇ ਤੁਸੀਂ ਕਿਵੇਂ ਲੋਕਾਂ ਨੂੰ ਜਾਗਰੂਕ ਕਰਦੇ ਹੋ ਇਹਨਾਂ ਸਮਾਗਮਾਂ ਦੇ ਵਿੱਚ ਯੋਗ ਪ੍ਰਤੀ?
ਇਹਦਾ ਜਿਹੜਾ ਤੁਸੀਂ ਕਿਹਾ, ਇਹ ਬਹੁਤ ਹੀ ਜਿਹੜੀ ਪਰੰਪਰਾ ਚੱਲੀ ਹੈ 2014 ਤੋਂ, ਇੱਕ ਕਹਿੰਦਾ ਬੂਟਾ ਲਾਇਆ ਸੀਗਾ, ਹੁਣ ਬੂਟਾ ਬਣ ਕੇ 10 ਸਾਲ ਹੁਣ ਹੋ ਚੱਲੇ ਆ, 11ਵਾਂ ਅਸੀਂ ਮਨਾਉਣ ਜਾ ਰਹੇ ਨੇ। ਇੱਕ ਪੂਰਾ ਜਸ਼ਨ ਪੂਰਾ ਵਿਸ਼ਵ ਮਨਾ ਰਿਹਾ, ਨਾ ਕੇਵਲ ਕੱਲਾ ਸਾਡਾ ਭਾਰਤ ਵਰਸ਼, ਹੁਣ ਤੋਂ ਪੂਰਾ ਵਿਸ਼ਵ ਹੀ ਯੋਗ ਮਨਾ ਰਿਹਾ ਹੈ। ਤੋਂ ਉਹਦੇ ਵਿੱਚ ਅਸੀਂ ਵੀ, ਸਾਡੀ ਵੀ ਛੋਟੀ ਸੀ ਭੂਮਿਕਾ ਹੈਗੀ, ਅਸੀਂ ਨਿਤ ਪ੍ਰਤੀ ਵੀ ਯੋਗ ਕਰਦੇ ਹੈ, ਕਰਾਉਂਦੇ ਹੈ। ਤੇ ਕੱਲ੍ਹ ਵੀ ਸਾਡੇ 3-4 ਸੈਸ਼ਨਸ ਹੈਗੇ ਹੈ ਸਰਕਾਰੀ ਅਦਾਰੇ ਜਿੱਦਾਂ CRPF ਦੇ ਵਿੱਚ ਹੈਗੇ ਹੈ, ਉਸ ਤੋਂ ਬਾਅਦ ਲਾਇਲਪੁਰ ਖਾਲਸਾ ਕਾਲਜ ਦੇ ਵਿੱਚ ਸਾਡਾ ਪ੍ਰੋਗਰਾਮ ਹੈਗਾ। ਤੇ ਅਸੀਂ ਸਾਰਿਆਂ ਨੂੰ ਕਹਿਣਾ ਚਾਹੁੰਦੇ ਹਾਂ ਜਿਹੜੇ ਸਵਾਗਤ ਹੈਗੀ ਤੁਹਾਡਾ, ਤੁਸੀਂ ਆਈਏ, ਯੋਗ ਕਰੀਏ, ਸ਼ੁਰੂਆਤ ਕਰੀਏ ਯੋਗ ਦੀ। ਇੱਕ ਦਿਨ ਯੋਗ ਨਿਸ਼ਚਿਤ ਕੀਤਾ ਹੈ 21 ਜੂਨ, ਲੇਕਿਨ ਉਹਨੂੰ ਇੱਕ ਦਿਨ ਨਹੀਂ ਰੱਖਣਾ, ਉਹਨੂੰ ਆਪਾਂ ਜੀਵਨ 'ਚ ਉਤਾਰਨਾ ਹੈਗਾ। ਤੋ ਕੋਸ਼ਿਸ਼ ਕਰੀਏ ਕੱਲ੍ਹ ਤੋਂ ਸ਼ੁਰੂਆਤ ਕਰੀਏ, ਇੱਕ ਰੈਜ਼ੋਲੂਸ਼ਨ ਬਣਾਈਏ ਜੀਵਨ 'ਚ, ਉਹਨੂੰ ਜੀਵਨ ਦੇ ਵਿੱਚ ਉਤਾਰ ਕੇ ਗਾਂਹ ਆਪਣੇ ਸਵਸਥ ਹੋਈਏ, ਖੁਸ਼ ਹੋਈਏ। ਸਭ ਤੋਂ ਬੜੀ ਬਿਮਾਰੀ ਇਹੀ ਹੈ ਕਿ ਅੱਜ ਕੱਲ੍ਹ ਵਿਅਕਤੀ ਖੁਸ਼ ਹੀ ਨਹੀਂ ਹੈ, ਸਭ ਕੁਝ ਚਾਹ ਕਰ ਵੀ ਫਿਰ ਵੀ ਖੁਸ਼ ਨਹੀਂ ਹੈ, ਭੌਤਿਕ ਜੀਵਨ ਹੈਗਾ। ਤੇ ਆਪਾਂ ਕੋਸ਼ਿਸ਼ ਕਰੀਏ ਆਪਣੇ ਆਪ ਨੂੰ ਯੋਗ ਨਾਲ ਜੋੜ ਕੇ ਸਵਸਥ ਰੱਖੀਏ ਔਰ ਮਸਤ ਰੱਖੀਏ।
ਜੀ, ਜੈ ਮਿੱਤਲ ਜੀ, ਯਾਨੀ ਕਿ ਪੂਰਾ ਭਾਰਤ ਹੀ ਨਹੀਂ, 10 ਸਾਲ ਜਿਹੜੇ ਹੋ ਗਏ ਆਪਾਂ ਨੂੰ ਯੋਗ ਮਨਾਉਂਦੇ ਹੋਏ, ਸੈਲੀਬ੍ਰੇਟ ਅਸੀਂ ਕਰ ਰਹੇ ਹਾਂ ਨਾ ਭਲਾਈ ਦੇ ਕੰਮਾਂ ਵਿੱਚ, ਪੂਰੀ ਦੁਨੀਆ ਦੇ ਵਿੱਚ ਹੀ ਇਸ ਨੂੰ ਸੈਲੀਬ੍ਰੇਟ ਕੀਤਾ ਜਾ ਰਿਹਾ ਤੇ ਲੋਕ ਵੀ ਹੁਣ ਯੋਗ ਨਾਲ ਜੁੜ ਰਹੇ ਨੇ। ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਪੂਰੇ ਵਿਸ਼ਵ 'ਚ ਅਸੀਂ ਅਲੱਗ-ਅਲੱਗ ਕੰਮ ਕਰਦੇ ਹਾਂ ਜੀਣ ਵਾਸਤੇ। ਕੋਈ ਬਿਜ਼ਨਸਮੈਨ ਬਣ ਗਿਆ, ਕੋਈ ਪੜ੍ਹਾਈ ਕਰਕੇ ਇੰਜੀਨੀਅਰ, ਡਾਕਟਰ ਬਣ ਗਏ। ਪੜ੍ਹਾਈ ਬਹੁਤ ਹੋ ਗਈ, ਕੰਪੀਟੀਸ਼ਨ ਬਹੁਤ ਹੋ ਗਿਆ, ਪਰ ਕਿਸੇ ਵੀ ਅਦਾਰੇ 'ਚ ਸਾਨੂੰ ਸਕੂਲ ਕਾਲਜ 'ਚ ਇਹ ਨਹੀਂ ਸਿਖਾਇਆ ਜਾਂਦਾ ਕਿ ਖੁਸ਼ ਕਿੱਦਾਂ ਰਹਿਣਾ। ਅਸੀਂ ਬਹੁਤ ਪੈਸਾ ਕਮਾ ਲੈਂਦੇ ਹਾਂ, ਪਰ ਖੁਸ਼ ਰਹਿਣ ਦਾ ਕਿਤੇ ਕੋਈ ਸਬਜੈਕਟ ਵਿਸ਼ਾ ਹੈ ਹੀ ਨਹੀਂ। ਤੇ ਮੈਂ ਇਹ ਸਮਝਦਾ ਜਦ ਅਸੀਂ ਯੋਗ ਕਰਦੇ ਹਾਂ, ਪ੍ਰਾਣਾਯਾਮ, ਆਸਨ, ਮੈਡੀਟੇਸ਼ਨ ਕਰਦੇ ਹਾਂ, ਧਿਆਨ ਲਾਉਂਦੇ ਹਾਂ, ਤੇ ਉਹਦੇ ਵਾਸਤੇ ਸਾਨੂੰ ਅੱਧਾ ਪੌਣਾ ਘੰਟਾ ਜੇ ਅਸੀਂ ਆਪਣੇ ਜੀਵਨ ਦਾ ਇੱਕ ਦਿਨ ਦਾ ਇਸ ਪਾਸੇ ਦੇ ਦਈਏ ਤਾਂ ਅਸੀਂ ਆਪਣੇ ਜਿਹੜੇ ਭੌਤਿਕ ਚੀਜ਼ਾਂ ਉਹਨਾਂ ਨੂੰ ਵੀ ਇੰਜੋਏ ਕਰ ਸਕਦੇ ਹਾਂ ਤੇ ਜ਼ਿਆਦਾ ਚੰਗੇ ਸਤਰ ਤੱਕ ਇੰਜੋਏ ਕਰ ਸਕਦੇ ਹਾਂ। ਇਸ ਕਰਕੇ ਆਸਨ, ਪ੍ਰਾਣਾਯਾਮ ਤੇ ਮੈਡੀਟੇਸ਼ਨ ਬਹੁਤ ਜ਼ਰੂਰੀ ਨੇ ਅੱਜ ਕੱਲ੍ਹ ਜੇ ਆਪਾਂ ਖੁਸ਼ ਰਹਿਣਾ ਚਾਹੁੰਦੇ ਹਾਂ।
ਜੀ, ਤੁਸੀਂ ਸਾਡੇ ਸਟੂਡੀਓ ਆਏ ਜੈ ਮਿੱਤਲ ਜੀ ਤੇ ਸ਼ੈਲੇਸ਼ ਜੈਨ ਜੀ। ਤੁਸੀਂ ਜਿਹੜਾ ਸਾਡਾ Aaj Di Gal ਦੇ ਪ੍ਰੋਗਰਾਮ ਦਾ ਵਿਸ਼ਾ ਸੀਗਾ ਅੰਤਰਰਾਸ਼ਟਰੀ ਯੋਗ ਦਿਵਸ 2025 ਭਲਾਈ ਲਈ 10 ਸਾਲ ਜਿਹੜੇ ਆਪਾਂ ਜਸ਼ਨ ਮਨਾਇਆ ਉਹਦਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜਾਂਦੇ ਜਾਂਦੇ ਮੈਂ ਸਿਰਫ ਇਹੀ ਲਾਈਨ ਕਹਿਣਾ ਚਾਹੁੰਦਾ ਆਪਣੇ ਦਰਸ਼ਕਾਂ ਨੂੰ, ਜਨ ਜਨ ਵਿੱਚ ਸੰਦੇਸ਼ ਪਹੁੰਚਾਓ, ਆਪਣੀ ਜ਼ਿੰਦਗੀ ਵਿੱਚ ਯੋਗ ਅਪਣਾਓ ਤੇ ਸਾਰੀ ਦੁਨੀਆ ਨੂੰ ਤੰਦਰੁਸਤ ਬਣਾਓ। ਧੰਨਵਾਦ।